ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Socialmediaupdate ਉੱਤੇ, ਜਿੱਥੇ ਅਸੀਂ ਨਾ ਸਿਰਫ ਖਬਰਾਂ ਨਹੀਂ ਸੁਣਾਉਂਦੇ ਬਲਕਿ ਦਿਲਾਂ ਦੀਆਂ ਕਹਾਣੀਆਂ ਨੂੰ ਜਿਉਂਦਾ ਕਰ ਦਿੰਦੇ ਹਾਂ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਵੀਰ ਦੀ ਜਿਸ ਨੇ ਪੰਜਾਬੀ ਗੀਤਾਂ ਨੂੰ ਆਪਣੀ ਮਿੱਠੀ ਆਵਾਜ਼ ਨਾਲ ਹਰ ਦਿਲ ਵਿੱਚ ਵਸਣਾ ਸਿਖਾਇਆ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਮਸ਼ਹੂਰ ਰਾਜਵੀਰ ਜਵੰਦਾ ਵੀਰ ਜੀ ਦੀ, ਜਿਸ ਦੀ ਅਚਾਨਕ ਵਿਛੋੜੇ ਨੇ ਪੂਰੇ ਪੰਜਾਬ ਨੂੰ ਸੋਗ ਵਿੱਚ ਡੁਬਾ ਦਿੱਤਾ ਹੈ। ਜੇ ਤੁਸੀਂ ਸਾਡੇ ਚੈਨਲ Socialmediaupdate ਤੇ ਨਵੇਂ ਹੋ ਤਾਂ ਤੁਰੰਤ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਵੀ ਚਾਲੂ ਕਰ ਦਿਓ ਤਾਂ ਜੋ ਇਹੋ ਜਿਹੀਆਂ ਤਾਜ਼ਾ ਅਪਡੇਟ ਤੁਹਾਡੇ ਕੋਲ ਪਹੁੰਚ ਜਾਣ। ਅਤੇ ਹਾਂ, ਵੀਡੀਓ ਨੂੰ ਲਾਈਕ ਕਰਕੇ ਅਤੇ ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ ਅਤੇ ਹੌਸਲਾ ਦਿਓ ਸਾਡੀ ਟੀਮ ਨੂੰ। ਦੋਸਤੋ, 2025 ਵਿੱਚ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਇੱਕ ਤੋਂ ਇੱਕ ਬਾਅਦ ਝਟਕੇ ਲੱਗੇ ਹਨ। ਰਾਜਵੀਰ ਜਵੰਦਾ ਉਹ ਹੈ ਗੱਭਰੂ ਜੋ ਆਪਣੀ ਮੁੱਛਾਂ ਅਤੇ ਬੇਬਾਕ ਗਾਇਕੀ ਨਾਲ ਹਰ ਉਮਰ ਦੇ ਲੋਕਾਂ ਨੂੰ ਫੈਨ ਬਣਾ ਗਿਆ ਸੀ। ਉਸ ਨੇ ਗੀਤਾਂ ਜਿਵੇਂ ਨਹੀਂਓ ਲੱਭਣੇ, ਗਵਾਚੇ ਹੋਏ ਲਾਲ, ਮਿੱਟੀ ਲਾ ਅਤੇ ਫਰੋਲ ਜੋਗੀਆ ਵਰਗੇ ਨਾਲ ਨਾ ਸਿਰਫ ਹਿੱਟ ਦਿੱਤੀ ਸਗੋਂ ਪੰਜਾਬੀ ਸੰਸਕ੍ਰਿਤੀ ਨੂੰ ਨਵਾਂ ਰੰਗ ਵੀ ਦਿੱਤਾ। ਰਾਜਵੀਰ ਦੀ ਜ਼ਿੰਦਗੀ ਇੱਕ ਇੰਸਪਾਇਰਿੰਗ ਕਹਾਣੀ ਸੀ। ਪਰਿਵਾਰ ਵੱਲੋਂ ਪੁਲਿਸ ਵਿੱਚ ਜਾਣ ਦਾ ਸੁਪਨਾ ਅਤੇ ਉਹ ਵੀ ਪੂਰਾ ਕੀਤਾ। ਪੁਲਿਸ ਵਿੱਚ ਭਰਤੀ ਹੋ ਕੇ ਪਰਿਵਾਰ ਦਾ ਮਾਣ ਵਧਾਇਆ, ਪਰ ਗਾਇਕੀ ਦਾ ਜੋ ਸ਼ੌਂਕ ਸੀ ਉਹ ਵੀ ਨਾ ਛੱਡਿਆ। ਕਾਲਜ ਫਰੈਂਡ ਕੁਲਵਿੰਦਰ ਬਿੱਲਾ ਅਤੇ ਕੰਵਰ ਗਰੇਵਾਲ ਨੂੰ ਵੇਖ ਕੇ ਉਸਨੇ ਵੀ ਆਪਣੀ ਨੌਕਰੀ ਦੀ ਬਚਤ ਨਾਲ ਪਹਿਲਾ ਗੀਤ ਰਿਲੀਜ਼ ਕੀਤਾ ਅਤੇ ਬਸ ਉਹ ਫਿਰ ਸੁਪਰਸਟਾਰ ਬਣ ਗਿਆ। ਇੱਕ ਤੋਂ ਬਾਅਦ ਇੱਕ ਹਿੱਟ ਗੀਤ ਨਾਲ ਉਸ ਦਾ ਨਾਮ ਹਰ ਘਰ ਵਿੱਚ ਗੂੰਜਣ ਲੱਗ ਪਿਆ। ਪਰ ਯਾਦ ਰੱਖੋ, ਰਾਜਵੀਰ ਨੂੰ ਬਾਈਕਾਂ ਦਾ ਜ਼ਬਰਦਸਤ ਸ਼ੌਂਕ ਸੀ। ਮਹਿੰਗੀਆਂ ਬਾਈਕਾਂ ਰਾਈਡਾਂ ਕਰਨਾ ਉਸ ਦਾ ਪੈਸ਼ਨ ਸੀ। ਉਸ ਨੇ ਹਾਲ ਹੀ ਵਿੱਚ 25 ਲੱਖ ਰੁਪਏ ਦੀ ਨਵੀਂ ਬਾਈਕ ਖਰੀਦੀ ਸੀ, ਜਿਸ ਨਾਲ ਉਹ ਆਪਣੇ ਫੈਨਸ ਨਾਲ ਵੀਡੀਓ ਸ਼ੇਅਰ ਕਰਦਾ ਰਿਹਾ। ਉਸ ਨਾਲ ਮੈਚਿੰਗ 1.5 ਲੱਖ ਰੁਪਏ ਦਾ ਐਡਵਾਂਸ ਹੈਲਮਟ ਅਤੇ 80,000 ਰੁਪਇਆਂ ਦੇ ਪ੍ਰੋਟੈਕਟਿਵ ਗਾਈਡਿੰਗ ਗੀਅਰ ਵੀ ਲਿਆ ਸੀ, ਸਭ ਕੁਝ ਸੇਫਟੀ ਲਈ। ਪਰ ਫਿਰ ਵੀ 27 ਸਤੰਬਰ 2025 ਨੂੰ ਬੰਦੀ ਪਿਛੋੜ ਹਾਈਵੇ ਤੇ ਰਾਈਡਿੰਗ ਦੌਰਾਨ ਇੱਕ ਅਚਾਨਕ ਹਾਦਸਾ ਵਾਪਰ ਗਿਆ। ਰਿਪੋਰਟਾਂ ਅਨੁਸਾਰ ਸੜਕ ਤੇ ਅਚਾਨਕ ਆਏ ਬੇਘਰ ਜਾਨਵਰ ਮੋਟਰਸਾਈਕਲ ਨਾਲ ਟਕਰਾਏ, ਜਿਸ ਨਾਲ ਉਸ ਨੂੰ ਗੰਭੀਰ ਸਿਰ ਅਤੇ ਰੀੜ੍ਹ ਦੀ ਹੱਡੀ ਨਾਲ ਜ਼ਖਮੀ ਹੋ ਗਿਆ। ਉਸ ਨੂੰ ਤੁਰੰਤ ਨੇੜਲੇ ਪ੍ਰਾਈਵੇਟ ਹਸਪਤਾਲ ਲਿਆਂਦਾ ਗਿਆ, ਪਰ ਉੱਥੇ ਟ੍ਰੀਟਮੈਂਟ ਵਿੱਚ ਦੇਰੀ ਹੋਈ। ਕੁਝ ਰਿਪੋਰਟਾਂ ਵਿੱਚ ਕਿਹਾ ਗਿਆ ਹੈ ਕਿ ਉਹਨਾਂ ਨੂੰ ਪਹਿਚਾਣ ਨਾ ਹੋਣ ਕਾਰਨ ਇਲਾਜ ਵਿੱਚ ਅੜਿੱਕਾ ਆਇਆ। ਅੰਤ ਵਿੱਚ 14 ਹਸਪਤਾਲ ਮੋਹਾਲੀ ਵਿੱਚ ਭਰਤੀ ਕੀਤਾ ਗਿਆ, ਜਿੱਥੇ ਕਈ ਕਾਰਡੀਅਕ ਅਰੈਸਟ ਤੋਂ ਬਾਅਦ 9 ਅਕਤੂਬਰ ਨੂੰ ਉਹ ਸਾਡੇ ਵਿੱਚੋਂ ਵਿਛੜ ਗਿਆ। ਉਸ ਦੀ ਉਮਰ ਸਿਰਫ 35 ਸਾਲ ਸੀ। ਇਹ ਹਾਦਸਾ ਨਾ ਸਿਰਫ ਉਸ ਦੇ ਪਰਿਵਾਰ ਲਈ ਬਹੁਤ ਵੱਡਾ ਝਟਕਾ ਹੈ, ਸਗੋਂ ਪੂਰੇ ਪੰਜਾਬੀ ਕਮਿਊਨਿਟੀ ਲਈ ਵੀ ਬਹੁਤ ਹੀ ਵੱਡਾ ਸਦਮਾ ਹੈ। ਫੈਨਸ ਨੇ ਸੜਕਾਂ ਦੀ ਖਰਾਬ ਹਾਲਤ ਅਤੇ ਬੇਘਰ ਜਾਨਵਰਾਂ ਦੀ ਸਮੱਸਿਆ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਹਿਮਾਚਲ ਹਾਈ ਕੋਰਟ ਵਿੱਚ ਇੱਕ ਅਪੀਲ ਵੀ ਦਾਇਰ ਹੋਈ ਹੈ ਇਸ ਮੁੱਦੇ ਤੇ ਐਕਸ਼ਨ ਲੈਣ ਲਈ। ਰਾਜਵੀਰ ਦੇ ਪਰਿਵਾਰ ਨੂੰ ਹੋਰ ਵੀ ਦੁੱਖ ਵਿੱਚ ਉਸ ਦੇ ਪਿਤਾ ਸਰਦਾਰ ਕਰਮ ਸਿੰਘ ਦਾ ਵੀ ਅਕਾਲ ਚਲਾਣਾ ਹੋ ਗਿਆ ਹੈ। ਉਸ ਦੇ ਬੱਚੇ ਅਤੇ ਮਾਂ ਅੱਜ ਵੀ ਉਸ ਦੀ ਯਾਦ ਵਿੱਚ ਰਹਿੰਦੇ ਹਨ, ਪਰ ਚੰਗੀ ਗੱਲ ਇਹ ਹੈ ਕਿ ਉਸ ਦੇ ਦੋਸਤ ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ, ਜਸ ਬਾਜਵਾ, ਮਨਕੀਰਤ ਔਲਖ ਅਤੇ ਰਣਜੀਤ ਬਾਵਾ ਨੇ ਵਾਅਦਾ ਕੀਤਾ ਹੈ ਕਿ ਰਾਜਵੀਰ ਦੇ ਨਾਮ ਨਾਲ ਜੁੜੇ ਸਾਰੇ ਸ਼ੋਅ ਅਤੇ ਪ੍ਰੋਜੈਕਟ ਨੂੰ ਉਹ ਮਿਲ ਕੇ ਅੱਗੇ ਵਧਾਉਣਗੇ ਅਤੇ ਸਾਰੀ ਆਮਦਨੀ ਪਰਿਵਾਰ ਨੂੰ ਮਿਲੇਗੀ। ਸੱਚਮੁੱਚ ਇੱਕ ਮਹਾਨ ਟ੍ਰਿਬਿਊਟ ਹੈ। ਇਸ ਰਾਜਵੀਰ ਜਵੰਦਾ ਦੀ ਮੌਤ ਦਾ ਕਾਰਨ ਇਕੱਲੇ ਪਸ਼ੂ ਹੀ ਨਹੀਂ, ਬਲਕਿ ਸਰਕਾਰਾਂ ਅਤੇ ਬੇਕਾਰ ਸਿਸਟਮ ਹੈ, ਜੋ ਮਾੜੀਆਂ ਸੜਕਾਂ ਦੀ ਹਾਲਤ ਨੂੰ ਨਾ ਸੁਧਾਰਦੇ ਹੋਏ ਬਹੁਤ ਐਕਸੀਡੈਂਟ ਹੋ ਰਹੇ ਹਨ। ਅਤੇ ਰਾਜਵੀਰ ਦੇ ਗੀਤ ਅੱਜ ਵੀ ਜਿਉਂਦਾ ਹਨ, ਜਿਵੇਂ ਸਿੱਧੂ ਮੂਸੇਵਾਲੇ ਦੇ। ਉਹਨਾਂ ਨੂੰ ਸੁਣ ਕੇ ਮਨ ਨੂੰ ਸਕੂਨ ਮਿਲਦਾ ਹੈ ਅਤੇ ਯਾਦ ਆਉਂਦਾ ਹੈ ਕਿ ਜ਼ਿੰਦਗੀ ਕਿੰਨੀ ਅਨਮੋਲ ਹੈ। ਵਾਹਿਗੁਰੂ ਨੂੰ ਅਰਦਾਸ ਹੈ ਕਿ ਵੀਰ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਅਤੇ ਪਰਿਵਾਰ ਨੂੰ ਇਸ ਦੁੱਖ ਨੂੰ ਭਾਣਾ ਮੰਨਣ ਦਾ ਬਲ ਦੇਵਣ। ਦੋਸਤੋ, ਤੁਸੀਂ ਇਸ ਹਾਦਸੇ ਬਾਰੇ ਕੀ ਸੋਚਦੇ ਹੋ? ਕੀ ਸੜਕਾਂ ਤੇ ਬੇਘਰ ਜਾਨਵਰਾਂ ਦੀ ਸਮੱਸਿਆ ਨੂੰ ਜਲਦੀ ਹੱਲ ਕਰਨਾ ਚਾਹੀਦਾ ਹੈ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰੋ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਗਲੀ ਵੀਡੀਓ ਵਿੱਚ ਮਿਲਾਂਗੇ ਇੱਕ ਨਵੀਂ ਅਪਡੇਟ ਨਾਲ। ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।